ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੌਂਚਾ ਜੜਨਾ ਦੱਸਾਂਗੇ ਵੀ ਪੌਂਚਾ ਕਿੱਦਾਂ ਜੜਿਆ ਜਾਂਦਾ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਇੱਦਾਂ ਪ੍ਰੈਸ ਕਰਕੇ ਬੁਕਰਮ ਨੂੰ ਆਪਾਂ ਉਹਦੇ ਨਾਲ ਪੇਸਟ ਕਰ ਲਿਆ ਕੱਪੜੇ ਤੇ। ਪੇਸਟ ਕਰਨ ਤੋਂ ਬਾਅਦ ਉੱਪਰ ਆਪਾਂ ਲੇਡ ਮੋੜ ਲਈ, ਕੱਪੜਾ ਮੋੜ ਲਿਆ। ਤੇ ਇਸ ਤੋਂ ਬਾਅਦ ਜੀ ਆਪਾਂ ਲੈਸ ਲਗਾਉਣੀ ਆ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਪੌਂਚੇ ਤੇ ਗੁੰਮ ਲੈਸ ਕਿੱਦਾਂ ਲੱਗਦੀ ਆ। ਇਸ ਤਰ੍ਹਾਂ ਜੀ ਲੈਸ ਨੂੰ ਜਿੱਧਰ ਆਪਣਾ ਮਤਲਬ ਕਿ ਸਿਲਾਈ ਲਗਾਈ ਹੋਈ ਆ ਉੱਧਰ ਨੂੰ ਰੱਖ ਕੇ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆਪਾਂ ਜਿੱਥੇ ਜਿੱਥੇ ਲੈਸ 'ਤੇ ਸਿਲਾਈ ਲਗਾਉਣੀ ਆ ਉੱਥੇ ਹੀ ਆਪਾਂ ਜਦੋਂ ਪੌਂਚੇ 'ਤੇ ਸਿਲਾਈ ਲਗਾਵਾਂਗੇ ਉੱਥੇ ਹੀ ਆਪਾਂ ਉਦੋਂ ਸਿਲਾਈ ਲਗਾਉਣੀ ਹੈ। ਇਹ ਧਿਆਨ ਜ਼ਰੂਰ ਰੱਖਣਾ ਵੀ ਜਿਹੜੀ ਸਿਲਾਈ ਆਪਾਂ ਲੈਸ 'ਤੇ ਲਗਾਈ ਹੈਗੀ ਉਹ ਵਿੰਗੀ ਟੇਢੀ ਨਹੀਂ ਹੋਣੀ ਚਾਹੀਦੀ ਅਤੇ ਕੱਪੜੇ 'ਤੇ ਨੀਚੇ ਨਹੀਂ ਹੋਣੀ ਚਾਹੀਦੀ ਜ਼ਿਆਦਾ, ਕਿਉਂਕਿ ਫਿਰ ਪੌਂਚਾ ਬਣਾਉਣ ਵਿੱਚ ਬਹੁਤ ਪ੍ਰੋਬਲਮ ਆਊਗੀ। ਆਪਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਜਿੱਥੇ ਬੁਕਰਮ ਖਤਮ ਹੁੰਦੀ ਆ ਉੱਥੇ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਐਕਸਟਰਾ ਧਾਗਾ ਅਤੇ ਐਕਸਟਰਾ ਲੈਸ ਦੀ ਕਰ ਦੇਣੀ ਹੈਗੀ ਕਟਿੰਗ। ਆ ਦੇਖੋ ਜੀ, ਹੁਣ ਆਪਾਂ ਲਗਾ ਲਈ। ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਆਪਾਂ ਨਾਲ ਨਾਲ ਹੀ ਸਿਲਾਈ ਲਗਾਈ ਸੀਗੀ। ਇਸ ਤਰ੍ਹਾਂ ਜੀ ਇੰਨਾ ਹਿੱਸਾ ਸਲਵਾਰ ਦਾ ਰੱਖ ਕੇ ਆਪਾਂ ਬੁਕਰਮ ਨਹੀਂ ਰੱਖਣੀ, ਇਸ ਹਿਸਾਬ 'ਚ ਹੀ ਆਪਾਂ ਬੁਕਰਮ ਦੀ ਕਟਿੰਗ ਕਰਨੀ ਆ। ਜਿੱਦਾਂ ਸਲਵਾਰ ਦੀ ਕਟਿੰਗ ਹੋਈ ਹੁੰਦੀ ਹੈ ਤਿਰਸੀ, ਉੱਦਾਂ ਹੀ ਆਪਾਂ ਮਤਲਬ ਉਸ ਹਿਸਾਬ 'ਚ ਹੀ ਆਪਾਂ ਬੁਕਰਮ ਬਾਹਰ ਨੂੰ ਐਕਸਟਰਾ ਰੱਖਣੀ ਹੈਗੀ। ਹੁਣ ਜਿੱਥੇ ਜਿੱਥੇ ਆਪਾਂ ਨੂੰ ਸਿਲਾਈ ਦਿਖਦੀ ਹੈਗੀ ਲੱਗੀ ਹੋਈ, ਉਸ ਦੇ ਉੱਪਰ ਹੀ ਆਪਾਂ ਸਿਲਾਈ ਲਗਾਉਣੀ ਹੈਗੀ, ਬਿਲਕੁਲ ਵੀ ਉੱਪਰ ਹੇਠਾਂ ਨਹੀਂ ਕਰਨੀ, ਨਹੀਂ ਆਪਣੀ ਲੈਸ ਬਾਹਰਲੇ ਪਾਸੇ ਨੂੰ ਵੱਧ ਘੱਟ ਦਿਖਣ ਲੱਗ ਜੂਗੀ। ਇਸ ਤਰ੍ਹਾਂ ਕਰਕੇ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਬਿਲਕੁਲ ਜਿੱਥੇ ਜਿੱਥੇ ਆਪਾਂ ਸਿਲਾਈ ਆਪਾਂ ਨੂੰ ਦਿਖ ਰਹੀ ਹੈਗੀ ਉਸ ਦੇ ਉੱਪਰ ਉੱਪਰ ਹੀ ਸਿਲਾਈ ਲਗਾਉਣੀ ਹੈਗੀ। ਆਪਾਂ ਜੀ ਸਿਲਾਈ ਲਗਾ ਲਈ। ਹੁਣ ਤੁਹਾਨੂੰ ਆਪਾਂ ਪੌਂਚਾ ਸਿੱਧਾ ਕਰਕੇ ਦਿਖਾਉਣੇ ਆਂਗੇ ਵੀ ਕਿੱਦਾਂ ਆਪਣੀ ਗੁੰਮ ਲੈਸ ਲੱਗ ਗਈ ਪੌਂਚੇ 'ਤੇ। ਇਸ ਤਰ੍ਹਾਂ ਜੀ ਆਪਾਂ ਗੁੰਮ ਲੈਸ ਪੌਂਚੇ 'ਤੇ ਲਗਾ ਸਕਦੇ ਆਂਗੇ ਬਹੁਤ ਹੀ ਆਸਾਨੀ ਤੇ ਸਫਾਈ ਦੇ ਨਾਲ। ਹੁਣ ਆਪਾਂ ਦੇਖੋ ਜੀ ਇਸ ਤਰ੍ਹਾਂ ਪ੍ਰੈਸ ਕਰ ਲੈਣੀ ਹੈਗੀ। ਜੇ ਆਪਾਂ ਪ੍ਰੈਸ ਕਰਾਂਗੇ ਚੰਗੀ ਤਰ੍ਹਾਂ ਤਾਂ ਕਦੇ ਵੀ ਆਪਣੇ ਪੌਂਚੇ ਵਿੱਚ ਜਦੋਂ ਆਪਾਂ ਪੌਂਚਾ ਜੜਦੇ ਆਂਗੇ ਵਲ ਨਹੀਂ ਪੈਣਗੇ। ਇਸ ਤਰ੍ਹਾਂ ਜੀ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਆਪਾਂ ਧਾਗੇ ਮਤਲਬ ਕਿ ਕੱਪੜੇ ਦੇ ਵਲ ਵਗੈਰਾ ਕੱਢ ਲਏ। ਹੁਣ ਇੱਥੇ ਆਪਾਂ ਸਾਈਡ ਵਾਲੀ ਸਿਲਾਈ ਜ਼ਰੂਰ ਲਗਾਉਣੀ ਹੈਗੀ, ਨਹੀਂ ਜਦੋਂ ਆਪਾਂ ਉੱਪਰ ਸਿਲਾਈ ਲਗਾਉਣੇ ਆ ਤਾਂ ਪੌਂਚਾ ਹਿੱਲ ਜਾਂਦਾ ਅਤੇ ਪੌਂਚੇ 'ਚ ਵਲ ਪੈ ਜਾਂਦੇ ਨੇ, ਜੋ ਕਿ ਜੇ ਵਲ ਪੈ ਜਾਣ ਪੌਂਚੇ 'ਚ ਤਾਂ ਕਿਉਂਕਿ ਪੌਂਚਾ ਹੀ ਸਲਵਾਰ ਦੀ ਮੇਨ ਲੁੱਕ ਹੁੰਦੀ ਹੈਗੀ, ਦਿਖਦਾ ਗਾ ਤਾਂ ਉਹ ਬੁਰਾ ਲੱਗਦਾ ਗਾ, ਤੇ ਇਸ ਕਰਕੇ ਆਪਾਂ ਬਿਲਕੁਲ ਵੀ ਵਲ ਨਹੀਂ ਪੈਣ ਦੇਣੇ। ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਕਰੀਜ਼ ਕਰ ਲੈਣੀ ਹੈਗੀ, ਕਿਉਂਕਿ ਆਪਾਂ ਬੁਕਰਮ ਦੇ ਉੱਪਰ ਉੱਪਰ ਹੀ ਸਿਲਾਈ ਲਗਾਉਣੀ ਹੈਗੀ। ਆਪਾਂ ਜੇ ਸਿੱਧੇ ਪਾਸੇ ਧਰ ਕੇ ਸਿਲਾਈ ਲਗਾਵਾਂਗੇ ਪੌਂਚੇ ਦੇ ਤਾਂ ਆਪਣੇ ਇੱਧਰ ਵਲ ਕਦੇ ਨਹੀਂ ਪੈਣਗੇ। ਜੇ ਆਪਾਂ ਦੂਸਰੇ ਪਾਸੇ ਸਿਲਾਈ ਲਗਾਉਣੇ ਆ ਤਾਂ ਨੀਚੇ ਵਲ ਪੈ ਜਾਂਦੇ ਨੇ। ਇਸ ਤਰ੍ਹਾਂ ਜੀ ਆਪਾਂ ਨੂੰ ਕਰੀਜ਼ ਬਣਾ ਲੈਣੀ ਚਾਹੀਦੀ ਹੈ ਹੱਥ ਦੇ ਨਾਲ, ਉਸ ਦੇ ਉੱਪਰ ਉੱਪਰ ਹੀ ਸਿਲਾਈ ਲਗਾ ਲੈਣੀ ਹੈਗੀ।
ਨਾਲ ਹੁੰਦੇ ਆਪਾਂ ਜੀ ਹੱਥ ਦੇ ਨਾਲ ਕੱਪੜਾ ਸੈੱਟ ਕਰੀ ਜਾਣਾਗਾ ਤਾਂ ਕਿ ਇੱਧਰ ਨੂੰ ਨੀਚੇ ਵੱਲ ਨੂੰ ਕੱਪੜਾ ਜ਼ਿਆਦਾ ਨਾ ਰਹੇ ਤੇ ਪੌਂਚੇ 'ਚ ਵਲ ਨਾ ਪੈਣ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ ਜੀ ਕਦੇ ਵੀ ਪੌਂਚੇ 'ਚ ਵਲ ਨਹੀਂ ਪੈਂਦੇ। ਹੁਣ ਇੱਥੋਂ ਵੀ ਆਪਾਂ ਨੀਚੇ ਨੂੰ ਸਿਲਾਈ ਜ਼ਰੂਰ ਲਗਾ ਲੈਣੀ ਹੈਗੀ। ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਵਲ ਨਹੀਂ ਪੈਂਦੇ ਹੈਗੇ ਤੇ ਐਕਸਟਰਾ ਜਿਹੜਾ ਕੱਪੜਾ ਉਹਦੀ ਆਪਾਂ ਕਟਿੰਗ ਕਰ ਦੇਣੀ ਹੈਗੀ। ਤੇ ਹੁਣ ਆਪਾਂ ਤੁਹਾਨੂੰ ਪੌਂਚਾ ਬਣਾਉਣਾ ਦੱਸਾਂਗੇ ਵੀ ਪੌਂਚਾ ਕਿੱਦਾਂ ਬਣਨਾ। ਆਪਾਂ ਕੋਈ ਜ਼ਿਆਦਾ ਔਖਾ ਡਿਜ਼ਾਈਨ ਨਹੀਂ ਬਣਾਉਣਾ ਹੈਗਾ, ਆਪਾਂ ਤੁਹਾਨੂੰ ਸਿੱਧੇ ਸਕਰੋਲ ਹੀ ਬਣਾ ਕੇ ਦੱਸਾਂਗੇ ਵੀ ਇੱਦਾਂ ਸਕਰੋਲ ਬਣਾ ਕੇ ਆਪਾਂ ਕਿੱਦਾਂ ਬਹੁਤ ਹੀ ਆਸਾਨੀ ਦੇ ਨਾਲ ਸੌਖੇ ਜਿਹੇ ਤਰੀਕੇ 'ਚ ਪੌਂਚਾ ਬਣਾ ਸਕਦੇ ਆਂਗੇ। ਇਸ ਤਰ੍ਹਾਂ ਜੀ ਪਹਿਲਾਂ ਆਪਾਂ ਸਿਲਾਈ ਲਗਾ ਲੈਣੀ ਹੈਗੀ ਬਿਲਕੁਲ ਸਿੱਧੀ। ਪੌਂਚਾ ਬਣਾਉਣ ਟਾਈਮ ਜੀ ਜ਼ਿਆਦਾ ਆਪਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਹੌਲੀ ਹੌਲੀ ਸਫਾਈ ਦੇ ਨਾਲ ਪੌਂਚਾ ਬਣਾਉਣਾ ਚਾਹੀਦਾ ਆਪਾਂ ਨੂੰ ਹਮੇਸ਼ਾ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਨੀਚੇ ਵਾਲੀ ਸਿਲਾਈ ਲਗਾਵਾਂਗੇ। ਨੀਚੇ ਵਾਲੀ ਸਿਲਾਈ ਪਹਿਲਾਂ ਨਹੀਂ ਲਾਉਣੀ ਚਾਹੀਦੀ। ਜੇ ਆਪਾਂ ਨੀਚੇ ਵਾਲੀ ਸਿਲਾਈ ਪਹਿਲਾਂ ਲਾ ਲੈਂਦੇ ਹਾਂ ਫਿਰ ਪੌਂਚੇ 'ਚ ਵਲ ਪੈਣ ਦੇ ਚਾਂਸ ਵੱਧ ਜਾਂਦੇ ਨੇ। ਆਪਾਂ ਨੂੰ ਪਹਿਲਾਂ ਉੱਪਰ ਵਾਲੀ ਸਿਲਾਈ ਲਗਾਉਣੀ ਚਾਹੀਦੀ ਹੈਗੀ। ਹੁਣ ਆਪਾਂ ਇਹਦੇ ਵਿੱਚ ਸਕਰੋਲ ਬਣਾਵਾਂਗੇ। ਸਕਰੋਲ ਬਣਾਉਣ ਟਾਈਮ ਜੀ ਆਪਾਂ ਕੁਛ ਨਹੀਂ ਹਿਲਾਉਣਾ, ਸਿਰਫ ਆਪਾਂ ਹਲਕੇ ਜਿਹੇ ਹੱਥਾਂ ਦੇ ਨਾਲ ਪੌਂਚੇ ਨੂੰ ਹਿਲਾਈ ਜਾਣਾਗਾ। ਇਸ ਤਰ੍ਹਾਂ ਜੀ ਆਪਾਂ ਪੌਂਚੇ ਨੂੰ ਹਿਲਾਈ ਜਾਣਾ। ਜਿੰਨਾ ਕੁ ਆਪਾਂ ਪੌਂਚੇ ਨੂੰ ਹਿਲਾਵਾਂਗੇ ਉਨੇ ਕੁ ਆਪਣੇ ਸਕਰੋਲ ਬਣ ਜਾਣਗੇ। ਜ਼ਿਆਦਾ ਤੇਜ਼ ਹਿਲਾਵਾਂਗੇ ਤਾਂ ਛੋਟੇ ਛੋਟੇ ਬਣਨਗੇ, ਥੋੜ੍ਹਾ ਜਿਹਾ ਹੌਲੀ ਹਿਲਾ ਲਾਂਗੇ ਤਾਂ ਸਕਰੋਲ ਮਤਲਬ ਕਿ ਥੋੜ੍ਹੇ ਜਿਹੇ ਵੱਡੇ ਬਣ ਜਾਣਗੇ। ਤੁਹਾਨੂੰ ਦਿਖ ਹੀ ਰਿਹਾ ਗਾ ਵੀ ਸਕਰੋਲ ਆਪਣੇ ਨਾ ਜ਼ਿਆਦਾ ਵੱਡੇ ਨਾ ਛੋਟੇ, ਬਹੁਤ ਸੋਹਣੇ ਬਣੇ ਨੇ ਜਿੱਦਾਂ ਦੇ ਬਣਨੇ ਚਾਹੀਦੇ ਨੇ। ਇਸ ਤਰ੍ਹਾਂ ਹੀ ਜੀ ਆਪਾਂ ਉੱਪਰ ਸਿਲਾਈ ਲਗਾ ਲੈਣੀ ਹੈਗੀ। ਹੁਣ ਇਹਦੇ ਵਿੱਚ ਆਪਾਂ ਸਕਰੋਲ ਬਣਾ ਲੈਣੇ ਨੇ। ਇੱਦਾਂ ਜੀ ਮਤਲਬ ਉੱਪਰ ਨੀਚੇ ਸਕਰੋਲ ਬਣਾਉਣ ਤੋਂ ਬਾਅਦ ਜਿਹੜਾ ਸੈਂਟਰ 'ਚ ਕੱਪੜਾ ਰਹਿ ਗਿਆ, ਇਹਦੇ ਵਿੱਚ ਆਪਾਂ ਆਪਦੀ ਮਰਜ਼ੀ ਦੇ ਨਾਲ ਵੀ ਡਿਜ਼ਾਈਨ ਬਣਾ ਸਕਦੇ ਆਂਗੇ। ਤੁਸੀਂ ਚਾਹੋ ਤਾਂ ਸਿੱਧੀਆਂ ਸਿਲਾਈਆਂ ਵੀ ਟੌਪ ਸਟਿਚ ਲਗਾ ਸਕਦੇ ਹੋ ਜਾਂ ਸਿੱਧੇ ਸਕਰੋਲ ਬਣਾ ਸਕਦੇ ਹੋਗੇ। ਤੁਹਾਨੂੰ ਫੇਰ ਕਦੇ ਵੀਡੀਓ ਵਿੱਚ ਆਪਾਂ ਹੋਰ ਡਿਜ਼ਾਈਨ ਬਣਾਉਣਾ ਵੀ ਦੱਸਾਂਗੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਕਰੋਲ ਬਣਾ ਕੇ ਹੀ ਡਿਜ਼ਾਈਨ ਬਣਾਉਣਾ ਦੱਸਿਆ ਗਿਆ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸਕਰੋਲ ਬਣਾ ਲੈਣੇ ਨੇ, ਇਕੱਲਾ ਪੌਂਚਾ ਹਿਲਾਉਣਾ ਗਾ, ਹੋਰ ਕੁਛ ਨਹੀਂ, ਮਸ਼ੀਨ ਵਗੈਰਾ ਨਹੀਂ ਹਿਲਾਉਣੀ ਹੈਗੀ। ਇਸ ਤਰ੍ਹਾਂ ਜੀ ਆਪਣੇ ਸਕਰੋਲ ਬਣ ਜਾਣਗੇ। ਤੁਸੀਂ ਚਾਹੋ ਤਾਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋਗੇ।
ਇੱਦਾਂ ਜੀ ਹੌਲੀ ਹੌਲੀ ਆਪਾਂ ਸਕਰੋਲ ਬਣਾਈ ਜਾਣੇ ਆਂਗੇ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਕਰੋਲ ਵਾਲੀ ਲਾਈਨ ਹੋਰ ਮਾਰਨੀ ਪੈਣੀ ਹੈਗੀ। ਇਸ ਤਰ੍ਹਾਂ ਜੀ ਹੁਣ ਆਪਣਾ ਪੌਂਚਾ ਬਣ ਕੇ ਤਿਆਰ ਹੋ ਚੁੱਕਿਆ ਹੈਗਾ। ਇਸ ਤਰ੍ਹਾਂ ਜੀ ਆਪਾਂ ਪੌਂਚਾ ਜੜ ਸਕਦੇ ਆਂਗੇ ਅਤੇ ਪੌਂਚੇ ਨੂੰ ਜੜਨ ਤੋਂ ਬਾਅਦ ਉਸ ਉੱਪਰ ਗੁੰਮ ਲੈਸ ਲਗਾ ਕੇ ਆਪਾਂ ਪੌਂਚੇ ਨੂੰ ਬਹੁਤ ਹੀ ਸੋਹਣਾ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਪੌਂਚਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਜੀ ਬਹੁਤ ਹੀ ਸਫਾਈ ਦੇ ਨਾਲ ਬਣਿਆ ਗਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਸਲਵਾਰ ਦੀ ਪਿਛਲੀ ਸਿਲਾਈ ਹੈਗੀ ਵੀ ਉਹ ਕਿੱਦਾਂ ਲਗਾਉਣੀ ਹੈਗੀ। ਸਭ ਤੋਂ ਪਹਿਲਾਂ ਜੀ ਇਸ ਤਰ੍ਹਾਂ ਆਪਾਂ ਸਾਰੇ ਵਲ ਵਗੈਰਾ ਕੱਟ ਕੇ ਕੱਪੜੇ ਨੂੰ ਹੱਥ ਨਾਲ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਰੱਖ ਲੈਣਾ ਗਾ। ਉਸ ਤੋਂ ਬਾਅਦ ਜਿੰਨੇ ਆਪਾਂ ਆਪਣਾ ਪੌਂਚਾ ਰੱਖਣਾ, ਮੂਹਰੋਂ ਮੂਹਰੀ ਰੱਖਣੀ ਆ, ਉਸ ਉੱਪਰ ਆਪਾਂ ਮਾਰਕ ਕਰ ਲੈਣਾ। ਇਸ ਤਰ੍ਹਾਂ 7.5 ਇੰਚ ਤੇ ਆਪਾਂ ਨਿਸ਼ਾਨੀ ਲਾਈ ਆ, ਤੁਸੀਂ ਦੇਖ ਲਓ 7.5 ਇੰਚ ਤੇ ਆਪਾਂ ਮਾਰਕ ਕੀਤਾ ਗਾ। ਤੁਸੀਂ ਚਾਹੋ ਤਾਂ ਸਕੇਲ ਦੇ ਨਾਲ ਸਿੱਧੀ ਉਹ ਵੀ ਲਗਾ ਸਕਦੇ ਹੋ, ਪਰ ਮਤਲਬ ਕਿ ਸਿੱਧੀ ਲਾਈਨ ਵੀ ਲਗਾ ਸਕਦੇ ਹੋ। ਜੇ ਤੁਸੀਂ ਸ਼ੇਪ ਬਣਾਉਣਾ ਚਾਹੁੰਦੇ ਹੋਗੇ ਤਾਂ ਆਹ ਵਾਲੇ ਸਕੇਲ ਦੇ ਨਾਲ ਤੁਸੀਂ ਲਾਈਨ ਲਗਾਵੋ, ਤਾਂ ਉਹ ਪਿੱਛੋਂ ਜਿਹੜੀ ਸ਼ੇਪ ਆ ਗਈ ਉਹ ਬਹੁਤ ਵਧੀਆ ਬਣਦੀ ਹੈ ਅਤੇ ਪਿੱਛੋਂ ਬੁਲਬੁਲਾ ਜਿਹਾ ਨਹੀਂ ਬਣਦਾ ਹੈਗਾ ਵੀ ਉਹ ਵਲ ਨੀਚੇ ਨੂੰ ਡਿੱਗਦੇ ਨੇ, ਉੱਦਾਂ ਨਹੀਂ ਬਣਦਾ ਹੈਗਾ। ਹੁਣ ਆਪਾਂ ਇਸ ਉੱਪਰ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਪੌਂਚੇ ਵਾਲੀ ਸਿਲਾਈ ਆਪਾਂ ਨੂੰ ਜ਼ਰੂਰ ਡਬਲ ਕਰ ਲੈਣੀ ਚਾਹੀਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
Please like, comment and subscribe. Thank you.